ਅੱਜ ਉੱਧਮ ਐਨ.ਜੀ.ਓ (ਲੰਡਨ) ਵੱਲੋਂ ਕਪੂਰਥਲੇ ਦੇ ਵਿੱਚ ਦੂਜਾ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ। ਇਹ ਭਮਰਾ ਪਰਿਵਾਰ ਤੇ ਸਮੂਹ ਸਾਡੇ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ, ਯੰਗ ਟੀਮ ਨੇ ਇਕੱਠੇ ਹੋ ਕੇ ਕੈਂਪ ਆਰਗੇਨਾਈਜ਼ ਕੀਤਾ। ਇੱਕ ਬੜੀ ਪੋਜ਼ਿਟਿਵ ਸੋਚ ਹੈਗੀ ਆ ਤੇ ਸਹੀ ਦਿਸ਼ਾ ਦੇ ਵਿੱਚ ਮੈਂ ਮਹਿਸੂਸ ਕਰਦਾ ਜਿਹੜਾ ਸਾਡਾ ਯੂਥ ਆ ਉਹ ਜਾ ਰਿਹਾ। ਇਹ ਜਿਹੜਾ ਖੂਨਦਾਨ ਕੈਂਪ ਆਰਗੇਨਾਈਜ਼ ਕਰਨ ਦੇ ਨਾਲ ਨਾਲ ਇਹਨਾਂ ਨੇ ਬਲੱਡ ਸ਼ੂਗਰ ਦੀ ਚੈਕਿੰਗ, ਬੀਪੀ ਦੀ ਚੈਕਿੰਗ ਤੇ ਹੋਰ ਵੀ ਵੱਖਰੇ ਵੱਖਰੇ ਜਿਹੜੇ ਸਮਾਜ ਸੇਵਕ ਇਸ਼ੂਜ਼ ਨੇ, ਉਹਨਾਂ ਨੂੰ ਹੈਂਡਲ ਕਰਨਾ। ਮੈਨੂੰ ਪੂਰੀ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਲਾ ਖੂਨਦਾਨ ਕੈਂਪ ਨਹੀਂ ਰਹਿਣਾ, ਇਹ ਇੱਕ ਮੈਡੀਕਲ ਕੈਂਪ ਦੇ ਵਿੱਚ ਕਨਵਰਟ ਹੋ ਜਾਣਾ। ਤਾਂ ਜਦੋਂ ਯੂਥ ਇਸ ਕੰਮ 'ਚ ਲੱਗ ਪਵੇ, ਸਮਾਜ ਸੇਵਾ 'ਚ, ਸੋਸ਼ਲ ਸਰਵਿਸ 'ਚ, ਤੇ ਇੱਕ ਬਹੁਤ ਵਧੀਆ ਚੀਜ਼ ਹੈ ਤੇ ਸਹੀ ਰਾਹ 'ਚ ਤੇ ਸਹੀ ਡਾਇਰੈਕਸ਼ਨ 'ਚ ਸਾਡੇ ਮੁੰਡੇ ਚੱਲ ਪਏ।
ਸਰ, ਜਿੱਦਾਂ ਬਲਜੀਤ ਭਮਰਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਕੈਂਪ ਜਿਹੜਾ ਲੱਗਿਆ, ਕਿਸ ਤਰ੍ਹਾਂ ਦੀ ਤੁਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਰਹਿਨੁਮਾਈ ਹੇਠ ਜਿਹੜਾ ਕੰਮ ਸਾਰਾ ਚੱਲਿਆ?
ਬਹੁਤ ਵਧੀਆ ਚੀਜ਼ ਹੈ। ਭਾਵੇਂ ਭਮਰਾ ਸਾਹਿਬ ਇੰਗਲੈਂਡ 'ਚ ਨੇ, ਪਰ ਉਹਨਾਂ ਦੀਆਂ ਜਿਹੜੀ ਸੋਚ ਤੇ ਜੜ੍ਹਾਂ ਕਪੂਰਥਲੇ ਦੇ ਨਾਲ ਜੁੜੀਆਂ ਹੋਈਆਂ। ਖੂਨਦਾਨ ਕੈਂਪ ਉਹਨਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ। ਭਾਵੇਂ ਬਾਹਰ ਗਏ ਆ, ਦਿਲ ਤੇ ਜਾਨ ਉਹਨਾਂ ਦੀ ਕਪੂਰਥਲੇ 'ਚ, ਇੱਥੇ ਦੇ ਲੋਕਾਂ ਦਾ ਜਿਹੜਾ ਵਿਕਾਸ ਚਾਹੁੰਦੇ ਆ ਤੇ ਲੋਕਾਂ ਦੀ ਜਿਹੜੀ ਸਿਹਤ ਦੇ ਵਿੱਚ ਬੈਟਰਮੈਂਟ ਹੋ ਸਕਦੀ ਆ, ਉਹ ਚਾਹੁੰਦੇ ਆ।
ਹਾਂਜੀ ਸਰ, ਅੱਜ ਜਿਹੜਾ ਕੈਂਪ ਜਿਹੜਾ ਤੁਹਾਡਾ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਕੈਂਪ ਰਿਹਾ?
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਬਲਜੀਤ ਭਮਰਾ ਹੈ। ਉੱਧਮ ਐਨ.ਜੀ.ਓ (ਲੰਡਨ) ਟੀਮ ਕਪੂਰਥਲਾ ਵੱਲੋਂ ਅੱਜ ਅਸੀਂ ਇਹ ਖੂਨਦਾਨ ਕੈਂਪ ਲਗਾਇਆ ਗਿਆ ਸੀ। ਬਹੁਤ ਵਧੀਆ ਆ। ਕਾਫੀ ਵੱਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਖੂਨਦਾਨ ਕੈਂਪ ਦੇ ਵਿੱਚ ਸ਼ਾਮਿਲ ਹੋਈਆਂ ਸੀ।
ਕਿਸ ਤਰ੍ਹਾਂ ਦਾ ਜਿਹੜਾ ਹੈਗਾ ਵਾ ਲੋਕਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ?
ਬਹੁਤ ਵਧੀਆ ਆਇਆ ਜੀ। ਲੋਕਾਂ ਨੇ ਵੱਧ ਚੜ੍ਹ ਕੇ ਇਹ ਆਪਣਾ ਖੂਨ ਦਾਨ ਦਿੱਤਾ ਤੇ ਹੋਰ ਵੀ ਸਲਾਹਯੋਗ ਸਾਡਾ ਹੋਰ ਵੀ ਅੱਗੇ ਵਧਣ ਦਾ ਮੋਟਿਵ ਕੀਤਾ ਉਹਨਾਂ ਨੇ।
ਅੱਜ ਕੁੱਲ ਕਿੰਨੇ ਕੁ ਜਿਹੜੇ ਹੈਗੇ ਡੋਨਰ ਜਿਹੜੇ ਖੂਨਦਾਨ ਕਰਕੇ ਗਏ?
ਇਹ ਨੀਅਰ ਅਬਾਊਟ 35 ਦੇ ਕਰੀਬ ਕਰਕੇ ਗਏ ਆ ਤੇ ਬਾਕੀ ਟਾਈਮ ਓਵਰ ਹੋ ਗਿਆ ਜੀ। ਬਾਕੀ ਆਪਾਂ ਸਿਵਲ ਹਸਪੀਟਲ ਹੀ ਸਿੱਧਾ ਪ੍ਰੈਫਰ ਕਰ ਦਿੱਤਾ ਸੀਗਾ ਜੀ।
ਟੀਮ ਦਾ ਜਿਹੜਾ ਤੁਹਾਡੀ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ?
ਬਹੁਤ ਵਧੀਆ ਜੀ। ਜਿੱਦਾਂ ਸਾਡੇ ਮੇਨ ਫਾਊਂਡਰ ਹੈ ਮਨਜੀਤ ਭਮਰਾ, ਹਰਜੀਤ ਕੰਬੋਜ ਤੇ ਚੰਡੀਗੜ੍ਹ ਤੋਂ ਪ੍ਰੇਰਿਤ ਕਰ ਰਹੇ ਆ ਡਾਕਟਰ ਸੰਜੀਵ ਕੰਬੋਜ। ਸਾਡੀ ਕਪੂਰਥਲਾ ਦੀ ਟੀਮ ਜਿੱਦਾਂ ਰਾਹੁਲ ਸੇਠੀ, ਰਮਨ, ਸੌਰਵ, ਅਰੁਣ, ਮੋਨੂ ਔਰ ਵਿਜੇ ਕਨੌਜੀਆ ਜੀ ਸਾਡੇ ਨਾਲ ਸੀਗੇ। ਬਹੁਤ ਵਧੀਆ ਖੂਨਦਾਨ ਕੈਂਪ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਵਿਜੇ ਕਨੌਜੀਆ।
ਹਾਂਜੀ ਸਰ, ਅੱਜ ਦਾ ਜਿਹੜਾ ਤੁਹਾਡਾ ਖੂਨਦਾਨ ਕੈਂਪ ਸੀਗਾ, ਕਿਸ ਤਰ੍ਹਾਂ ਦਾ ਜਿਹੜਾ ਰਿਹਾ ਹੈਗਾ?
ਸਰ, ਬਹੁਤ ਵਧੀਆ ਕੈਂਪ ਲੱਗਿਆ ਸਾਡਾ ਕਪੂਰਥਲੇ ਜਾਨਕੀ ਦਾਸ ਮੰਦਿਰ ਦੇ ਵਿੱਚ।
ਹਾਂਜੀ।
ਸਾਡੇ
ਕਿੰਨੇ ਜਿਹੜੇ ਹੈਗੇ ਖੂਨਦਾਨ ਡੋਨਰ ਜਿਹੜਾ ਹੈ ਕਦੇ ਖੂਨਦਾਨ ਕੀਤਾ ਹੈਗਾ?
ਸਰ, ਇਸ ਟਾਈਮ ਸਾਡੇ ਕੋਲ ਮਤਲਬ 35 ਡੋਨਰ ਹੋਏ ਨੇ। ਤੇ ਅਸੀਂ ਆਸ਼ਾ ਕਰਦੇ ਕਿ ਇਨ ਫਿਊਚਰ ਸਾਡੇ ਕੋਲ ਹੋਰ ਵੱਧ ਚੜ੍ਹ ਕੇ ਲੋਕੀ ਭਾਗ ਲੈਣਗੇ।
ਟੀਮ ਦਾ ਪੂਰੀ ਦਾ ਕਿੱਦਾਂ ਦਾ ਵਰਕ ਰਿਹਾ ਹੈਗਾ?
ਸਰ, ਸਾਡੀ ਟੀਮ ਆਲਵੇਜ਼ ਅੱਗੇ ਵੀ ਬਹੁਤ ਕਰੋਨਾ ਕਾਲ ਦੇ ਵਿੱਚ ਵੀ ਬਹੁਤ ਮਿਹਨਤ ਕੀਤੀ ਆ ਸਾਡੀ ਪੂਰੀ ਟੀਮ ਨੇ, ਤੇ ਇਸ ਵਾਰ ਵੀ ਬਹੁਤ ਵਧੀਆ ਰਿਹਾ ਇਹ ਕੈਂਪ ਤੇ ਇਨ ਫਿਊਚਰ ਵੀ ਇਸ ਤੋਂ ਵੀ ਵਧੀਆ ਹੋਏਗਾ।
ਲੋਕਾਂ ਨੂੰ ਕੀ ਮੈਸੇਜ ਹੈ?
ਸਰ, ਲੋਕਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਜਿਹੜਾ ਯੰਗ ਯੂਥ ਹੈਗਾ ਸਾਡਾ, ਉਹ ਵੱਧ ਚੜ੍ਹ ਕੇ ਸਾਰੀ ਐਨਜੀਓ ਦੇ ਨਾਲ ਸਾਡੀ ਰਲ ਮਿਲ ਕੇ ਅੱਗੇ ਵੀ ਸਹਿਯੋਗ ਦੇਣ ਤੇ ਅਸੀਂ ਇਨ ਫਿਊਚਰ ਆਪਣੀ ਜਿਹੜੀ ਸਾਡੀ ਸੰਸਥਾ ਹੈਗੀ, ਉਹਨੂੰ ਹੋਰ ਅੱਗੇ ਲੈ ਕੇ ਜਾਈਏ ਤੇ ਲੋਕਾਂ ਦੀ ਸੇਵਾ ਕਰਦੇ ਰਹੀਏ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਦੀਪ।
ਹਾਂਜੀ ਸਰ, ਜਿਹੜਾ ਅੱਜ ਕੈਂਪ ਹੈ, ਕਿਸ ਤਰ੍ਹਾਂ ਦਾ ਕੈਂਪ ਰਿਹਾ ਹੈਗਾ?
ਬਹੁਤ ਵਧੀਆ ਗਿਆ ਸੀ।
ਅੱਜ ਕਿਸ ਤਰ੍ਹਾਂ ਦੇ ਕਿੰਨੇ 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 ਤਰ੍ਹਾਂ ਦੇ ਜਿਹੜੇ ਟੈਸਟ ਅੱਜ ਕੈਂਪ ਦੇ ਵਿੱਚ ਅਵੇਲੇਬਲ ਸੀਗੇ?
ਬੀਪੀ ਟੈਸਟ, ਸ਼ੂਗਰ ਟੈਸਟ ਸੀਗਾ ਤੇ ਟਾਈਫਾਇਡ ਦਾ ਟੈਸਟ।
ਤੁਸੀਂ ਕਿਸ ਤਰ੍ਹਾਂ ਜਿਹੜੀ ਹੈਗੀ ਸੇਵਾ ਜਿਹੜੀ ਹੈਗੀ ਐਨਜੀਓ ਦੇ ਵਿੱਚ ਨਿਭਾ ਰਹੇ ਹੈਗੇ ਆ?
ਫਿਰ ਨਾਲ ਬਸ ਲੱਗ ਕੇ ਮੁੰਡੇ ਸਾਰੇ ਇਕੱਠੇ ਹੋ ਕੇ ਕਰਦੇ ਨੇ।
ਠੀਕ ਹੈ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੋ ਲੋਕਾਂ ਨੂੰ ਇਹੀ ਮੈਸੇਜ ਦੇ ਰਹੇ, ਜੋ ਵੀ ਲੋਕ ਭਲਾਈ ਦੇ ਕੰਮ ਹੁੰਦੇ ਤਾਂ ਵੱਧ ਤੋਂ ਵੱਧ ਅੱਗੇ ਚੜ੍ਹ ਕੇ ਆਉਣ ਤੇ ਸੇਵਾ ਕਰਨ ਦੇਣ।